ਸਭ ਤੋਂ ਪਹਿਲਾਂ মিডিਆ ਦੇ ਸਾਰੇ ਸਾਥੀਆਂ ਦਾ ਬਹੁਤ ਸਵਾਗਤ ਆ ਵੈਲਕਮ ਤੁਹਾਡਾ ਬਹੁਤ-ਬਹੁਤ ਧੰਨਵਾਦ ਮੇਰੇ ਨਾਲ ਹਲਕਾ ਸੰਗਰੂਰ ਤੋਂ ਵਿਧਾਇਕ ਨਰਿੰਦਰ ਕੌਰ ਜੀ ਔਰ ਹੁਣੇ-ਹੁਣੇ ਜਿੱਦਾਂ ਨੇ ਜੁਆਇਨ ਕੀਤਾ ਰਾਹੁਲ ਚੌਬੇ ਜੀ ਡਿਪਟੀ ਕਮਿਸ਼ਨਰ ਸੰਗਰੂਰ ਏਡੀਸੀ ਸਾਹਿਬਾਨ ਐਸਡੀਐਮ ਸਾਹਿਬਾਨ ਅੱਜ ਸਾਰੇ ਅਸੀਂ ਇੱਕ ਇੰਪੋਰਟੈਂਟ ਮੀਟਿੰਗ ਜਿਹੜੀ ਆ ਐਮਰਜੈਂਸੀ ਮੀਟਿੰਗ ਉਹ ਡਿਸਟ੍ਰਿਕਟ ਸੰਗਰੂਰ ਦੀ ਕੀਤੀ ਆ ਕਿ ਸੰਗਰੂਰ ਦੇ ਅੰਦਰ ਹਰਾਂ ਦੇ ਕੀ ਹਾਲਾਤ ਨੇ ਸਰੂਰ ਦੇ ਅੰਦਰ ਪਾਣੀ ਦਾ ਕੀ ਹਾਲਾਤ ਹੈ ਉਹਨਾਂ ਨੂੰ ਲੈ ਕੇ ਅਸੀਂ ਕਾਫੀ ਚਰਚਾ ਕੀਤੀ ਆ ਕਿਉਂਕਿ ਡਿਪਟੀ ਕਮਿਸ਼ਨਰ ਸਾਹਿਬ ਹੌੜੇ ਹੌੜੇ ਨਵੇਂ ਨਵੇਂ ਆਏ ਨੇਗੇ ਸੋ ਇਸ ਗੱਲ ਕਰਕੇ ਕਾਫੀ ਜਗ੍ਹਾ ਦੇ ਉੱਤੇ ਇਹ ਖੁਦ ਲਗਾਤਾਰ ਪਿਛਲੇ 24 48 ਘੰਟਿਆਂ ਚ ਲਗਾਤਾਰ ਨਿਗਰਾਨੀ ਕਰ ਰਹੇ ਸੀ ਐਸਐਸਪੀ ਸਾਹਿਬ ਲੱਗੇ ਹੋਏ ਸੀ ਸਾਰਾ ਪ੍ਰਸ਼ਾਸਨ ਲੱਗਾ ਹੋਇਆ ਸੀਗਾ ਖਾਸ ਕਰਕੇ ਜੇ ਮੈਂ ਗੱਲ ਕਰਾਂ ਉੱਪਰਲੇ ਇਲਾਕੇ ਚ ਘੱਗਰ ਜਿਹੜਾ ਹੈਗਾ ਇਸ ਵਾਰ ਘੱਗਰ ਦਾ ਜਿਹੜਾ ਉਹਨਾਂ ਜਿਹਨੂੰ ਕਹਿ ਦਈਏ ਆਪਾਂ ਬਹੁਤ ਤੇਜ਼ੀ ਨਾਲ ਨਹੀਂ ਵਧਿਆ ਸਿਰਫ 744.3 ਦੇ ਉੱਤੇ ਸਵੇਰ ਦੇ 10 ਵਜੇ ਨੋਟ ਕੀਤਾ ਗਿਆ 744.3 ਪੀਸ ਤੇ ਜਿਹੜਾ ਪਰਸੈਂਟ ਦੇ ਉੱਤੇ ਪਾਣੀ ਖੜਾ ਸੀਗਾ ਸੋ ਡੇਂਜਰ ਲੈਵਲ ਤੋਂ ਥੱਲੇ ਆ 300 ਹੈ ਜੀ 744 748 ਜਿਹੜਾਗਾ 748 ਪੁਆਇੰਟ ਜਿਹੜੇ ਉਹ ਡੇਂਜਰ ਲੈਵਲ ਦੇ ਡੇਂਜਰ ਲੈਵਲ ਤੋਂ ਥੱਲੇ ਆ ਔਰ ਇਨਫਰਮੇਸ਼ਨ ਇਹ ਆ ਕਿ ਪਾਣੀ ਦਾ ਬਹਾਅ ਕੁਛ ਦੇ ਪਾਸੋਂ ਇਹ ਲਗਾ ਘਟ ਪਿੱਛੋਂ ਪਾਣੀ ਆ ਰਿਹਾ ਉਹ ਲਗਾਤਾਰ ਡਕਲਾਈਨ ਹੁੰਦਾ ਜਾ ਰਿਹਾ ਪਾਣੀ ਦਾ ਲੈਵਲ ਪਿੱਛੋਂ ਘਟ ਰਿਹਾ ਹੈਗਾ ਪਿਛਲੀ ਸਾਈਡ ਤੋਂ ਤੋਂ ਇਹਦਾ ਮਤਲਬ ਹੈ ਕਿ ਆਉਣ ਵਾਲੇ ਜਿਹੜੇ 20 ਘੰਟੇ ਨੇ ਉਹਨਾਂ ਚ ਪਾਣੀ ਦਾ ਲੈਵਲ ਜਿਹੜਾ ਉਹ ਹੋਰ ਵੀ ਤੇਜ਼ੀ ਦੇ ਨਾਲ ਥੱਲੇ ਚੜਿਆ ਜਾਊਗਾ ਔਰ ਜਿਹੜੇ ਜਿਹੜੇ ਪਿੰਡਾਂ ਚ ਪ੍ਰੋਬਲਮ ਆਈ ਸੀ ਚਾਹੇ ਉਹ ਉਸਤਾਜ ਆ ਰਿਹਾ ਹੋਆ ਡਸਕਾ ਦਾ ਸੰਗਤ ਪਰ ਬਹੁਤ ਕਾਫੀ ਸਾਰੇ ਪਿੰਡਾਂ ਚ ਆਈ ਸੀ ਉੱਥੇ ਟੀਮਾਂ ਲਗਾਤਾਰ ਕੰਮ ਕਰ ਰਹੀਆਂ ਨੇਗੀਆਂ ਔਰ ਜਿਹੜਾ ਨੁਕਸਾਨ ਹੋਇਆਗਾ ਉਹਦੀ ਗਰਦਾਵਰੀ ਮਾਮਲੋਕ ਡਿਪਟੀ ਸੀਪੀ ਮਿਸ਼ਰ ਸਾਹਿਬ ਖੁਦ ਕਹ ਰਹੇ ਨੇ ਕਿ ਇਹਨਾਂ ਦੀ ਟੀਮ ਕਰ ਰਹੀ ਹੈ ਜਿੰਨਾ ਵੀ ਨੁਕਸਾਨ ਹੋਇਆਗਾ ਬਿਲਕੁਲ ਉਹ ਅਸੀਂ ਪੈਸੇ ਸਾਰੇ ਲੋਕਾਂ ਦੇ ਦੇਵਾਂਗੇ ਤੇ ਵੜਦਾਗਾ ਔਰ ਇਹਦੇ ਨਾਲ ਨਾਲ ਇਹ ਵੀ ਬੜੀ ਆ ਕਿ ਲਗਭਗ 11 ਜਗ੍ਹਾ ਦੇ ਉੱਤੇ ਕਨਾਲ ਡਿਪਾਰਟਮੈਂਟ ਦਾ ਬ੍ਰੀਚ ਹੋਇਆ ਸੀਗਾ ਸੌਰੀ 18 ਜਗ੍ਹਾ ਤੇ ਹੋਇਆ ਸੀ ਬ੍ਰੀਚ 18 ਜਗ੍ਹਾ ਤੇ ਬ੍ਰੀਚ ਹੋਇਆ ਸੀਗਾ ਔਰ 3 ਜਗ੍ਹਾ ਤੇ ਡਰੇਨੇ ਡਿਪਾਰਟਮੈਂਟ ਦਾ ਬ੍ਰੀਚ ਹੋਇਆ ਸੀ ਜਿਨ੍ਹਾਂ ਵਿੱਚੋਂ 12 ਬ੍ਰੀਚ ਜਿਹੜੀਆਂ ਲੱਗੀਆਂ ਉਹ ਪਲੱਗ ਕਰ ਲਈ ਜੰਗਨ ਜਨ ਯਾਨੀ 12 ਜਗ੍ਹਾ ਤੇ ਪਾਣੀ ਨੂੰ ਕਾਬੂਜ ਕਰ ਲਿਆ ਗਿਆ ਥੋੜਾ ਜਗ੍ਹਾ ਤੇ ਬਾਕੀ ਆ ਪਿੱਛੋਂ ਪਾਣੀ ਬੰਦ ਕੀਤਾ ਹੋਇਆਗਾ ਉਹਨਾਂ ਨੂੰ ਪਲੱਗਿੰਗ ਦਾ ਕੰਮ ਜਿਹੜਾ ਚੱਲ ਰਿਹਾ ਉਹ ਵੀ ਅੱਜ ਦਾ ਸਮੇਂ ਦਾ ਅੱਜ ਸਾਰਾ ਕੰਮ 100% ਕੰਪਲੀਟ ਹੋ ਜਾਊਗਾ ਸੋ ਕੋਈ ਵੀ ਕਿਸੇ ਵੀ ਕਿਸਮ ਦਾ ਕਿਸੇ ਵੀ ਕਿਸਮ ਦਾ ਜਿਹੜਾ ਜਾਨੀ ਨੁਕਸਾਨ ਨਹੀਂ ਹੋਇਆ ਨਾ ਹੀ ਕਿਸੇ ਨੂੰ ਇੰਜਰੀ ਆਈ ਹੈਗੀ ਬਟ ਲੇਕਿਨ ਜਿਹੜਾ مالی ਨੁਕਸਾਨ ਕਈ ਜਗ੍ਹਾ ਤੇ ਹੋਇਆਗਾ ਕਈ ਘਰਾਂ ਦਾ ਵੀ ਹੋਇਆਗਾ ਕਈ ਜਗ੍ਹਾ ਤੇ ਫਸਲਾਂ ਦਾ ਵੀ ਹੋਇਆਗਾ ਜਾਂ ਸਰਕਾਰੀ ਇਮਾਰਤਾਂ ਦਾ ਵੀ ਹੋਇਆਗਾ ਉਹਨਾਂ ਦਾ ਸਰਵੇ ਕਰਨ ਲਈ ਡਿਊਟੀ ਲਈ ਆ ਗਈ ਇਸ ਤੋਂ ਬਿਨਾ ਹਦਾਇਤਾਂ ਜਿਹੜੀਆਂ ਨੇ ਉਹ ਸੀਐਮਓ ਸਾਹਿਬ ਨੂੰ ਹਦਾਇਤਾਂ ਮੈਡੀਕਲ ਡਿਪਾਰਟਮੈਂਟ ਨੂੰ ਜਾਰੀ ਕੀਤੀਆਂ ਨੇਗੀਆਂ ਕਿ ਜਿਹੜਾ ਪਾਣੀ ਦੇ ਨਾਲ ਜਦੋਂ ਪਾਣੀ ਆਇਆ ਤਾਂ ਪਾਣੀ ਤੋਂ ਕੁਝ ਡਿਜ਼ੀਜ਼ਸ ਪੈਦਾ ਹੁੰਦੀਆਂ ਨੇਗੀਆਂ ਕੁਝ ਬਿਮਾਰੀਆਂ ਜਿਹੜੀਆਂ ਪੈਦਾ ਹੁੰਦੀਆਂ ਨੇਗੀਆਂ ਨਾ ਵਪਾਰੀਆਂ ਬਿਮਾਰੀਆਂ ਦੇ ਲੋਕ ਥਾਮ ਦੇ ਲਈ ਪਹਿਲਾਂ ਤੋਂ ਹੀ ਟੀਮਾਂ ਭੇਜਿਆ ਜਾਣ ਅੱਜ ਇਨਸ਼ੋਰ ਕੀਤਾ ਡੀ ਸਰਵਨ ਨੇ ਉਹ ਸਾਰੀਆਂ ਟੀਮਾਂ ਜਾਣਗੇ ਜਿਹੜੇ ਜਿਹੜੇ ਪਿੰਡਾਂ 'ਚ ਪਾਣੀ ਆਇਆ ਸੀ ਜਿਹੜੇ ਘਰਾਂ 'ਚ ਪਾਣੀ ਵੜ ਗਿਆ ਸੀ ਜਾ ਜਿੰਨਾ ਲੋਕਾਂ ਨੂੰ ਪੈਰਾ ਨੂੰ ਪਾਣੀ ਜਾਂ ਬਾਡੀ ਨੂੰ ਪਾਣੀ ਟੱਚ ਕਰ ਗਿਆ ਸੀਗਾ ਉਹਨਾਂ ਸਾਰਿਆਂ ਜਾ ਕੇ ਉੱਥੇ ਉਹਨਾਂ ਨੂੰ ਚੈੱਕ ਅਪ ਹੋਊਗਾ ਔਰ ਜੇ ਕਿਤੇ ਸੁਭਾਵਨਾ ਹੋਈ ਤਾਂ ਇਮੀਡੀਏਟਲੀ ਜਿਹੜਾ ਉਹਦਾ ਟ੍ਰੀਟਮੈਂਟ ਕੀਤਾ ਜਾਊਗਾ ਬਿਮਾਰੀ ਨਾਲ ਬਿਮਾਰੀ ਸਾਹਮਣੇ ਆਈ ਜਿਹੜੀ ਪਾਣੀ ਚੋਂ ਪੀ ਹੈ ਜੀ ਐਗਰੀਕਲਚਰ ਹਜੇ ਤੱਕ ਸਰਵੇ ਕੰਪਲੀਟ ਸਰਵੇ ਨਹੀਂ ਆਇਆ ਸਾਹਮਣੇ ਕਿਉਂਕਿ ਹਜੇ ਤਾਂ ਕਾਫੀ ਸਾਰੇ ਡੁੱਬੀ ਹੋਏ ਕਾਫੀ ਸਾਰੇ ਪਿੰਡਾਂ ਦੀ ਆ ਸਾ ਕਿਉਂਕਿ ਵਿੱਚ ਬੜਿਆਂ ਨੇ ਜਾ ਸਕਦਾ ਪਰ ਹਜੇ ਬਾਪਿਆਂ ਨੇ ਜਾ ਸਕਦਾਗਾ ਸੋ ਇੱਕ ਜਾਂ ਦੋ ਦਿਨਾਂ ਤੱਕ ਕੰਪਲੀਟ ਸਿੱਤੀ ਜਿਹੜੀ ਆ ਸਾਹਮਣੇ ਆਉਤੋ ਪਰਿਵਾਰ ਕਿੰਨੇ ਪਿੰਡ ਤੋਂ ਹੈ ਟੈਂਡਰ ਨੇ ਕੋਈ ਇਸੇ ਹਿਸਾਬ ਨਾਲ ਫਾਈਲ ਨੂੰ ਲੈ ਕੇ ਪਰਿਵਾਰ ਕਿੰਨੇ ਪਿੰਡ ਤੋਂ ਹੈ ਮਾਨੀਵਾਇਆ ਦੱਸਦੇ ਨਾ ਫਲੱਡ ਦੇ ਨਾਲ ਤਿੰਨ ਚਾਰ ਪਿੰਡਾਂ 'ਚ ਜ਼ਿਆਦਾ ਪ੍ਰਭਾਵਿਤ ਹੋਏ ਲੱਗੇ ਪਰ ਲੇਕਿਨ ਪ੍ਰਸ਼ਾਸਨ ਨੇ ਸਮਾਂ ਰਹਿੰਦਿਆਂ ਕਾਰਵਾਈ ਕਰਦਿਆ ਉਹਨਾਂ ਸਾਰਿਆਂ ਨੂੰ ਸੁਰੱਖਿਅਤ ਥਾਵਾਂ ਤੇ ਲੈ ਗਏ ਸੀਗੇ ਸੋ ਇਸੇ ਗੱਲ ਕਰਕੇ ਕੋਈ ਜਿਹੜਾ ਜਾਣੀ ਨਸਾਨ ਸੀ ਜਿਹੜਾ ਸਾਹਿਬ ਜਿਹੜਾ ਪ੍ਰੋਗਰਾਮ ਆਪੀਆ ਆਟਾ ਦਾ ਹੈ ਸੀਐਮ ਸਾਹਿਬ ਦੀ ਪਿੰਡ ਸਦੋਲ ਦੇ ਵਿੱਚ ਅਜੇ ਇੱਕ ਸਵੀ ਉਥੇ ਸੀਗਾ ਕਿ ਇੱਕ ਸੜਕ ਜਿਹੜੀ ਉਹ ਸੜਕ ਤੋੜ ਦਿੱਤੀ ਜਾਵੇ ਸੋ ਪਾਣੀ ਦਾ बहाव ਜੇ ਉਹ ਸੜਕ ਕੁਝ ਬੰਦੇ ਕਹਿੰਦੇ ਸੀ ਇਹ ਸੜਕ ਤੋੜ ਦਿੱਤੀ ਜਾਵੇ ਕੁਝ ਬੰਦੇ ਕਹਿੰਦੇ ਸੀ ਸੜਕ ਦਾ ਤੋੜੀ ਜਾਵੇ ਕੁਝ ਅਗਲੇ ਪਿੰਡ ਜਿਹੜਾ ਬੰਨ ਲਾਇਆ ਗਿਆ ਸੀਗਾ ਸੋ ਡਿਪਟੀ ਕਮਿਸ਼ਨਰ ਸਾਹਿਬ ਖੁਦ ਤੇ ਮਾਨਸਾ ਦੇ ਡਿਪਟੀ ਕਮਿਸ਼ਨਰ ਸਾਹਿਬ ਇਹਨਾਂ ਨਾਲ ਰਾਬਤਾ ਕਾਇਮ ਕੀਤਾ ਕਿ ਉਹਦਾ ਹੱਲ ਅਸੀਂ ਕੱਢ ਲਵਾਂਗੇ ਕਿਉਂਕਿ ਇਹ ਨਾ ਹੋਵੇ ਕਿ ਮੈਂ ਇੱਕ ਨੂੰ ਬਚਾਉਂਦਾ ਦੂਜੇ ਨੂੰ ਮਾਰਦੀ ਉਹਦੇ ਲਈ ਅਸੀਂ ਸਮੂਥ ਪ੍ਰਬੰਧ ਕਰ ਰਹੇ ਆਗੇ ਸੋ ਕਈ ਵਾਰ ਪੈਨਿਕ ਚ ਹੋ ਜਾਂਦਾ ਹੈਗਾ ਸੋ ਉਹਨਾਂ ਦੇ ਨਾਲ ਰਾਬਤਾ ਕਾਇਮ ਮੈਂਗਾ ਸਰਪੰਚ ਸਾਹਿਬ ਨਾਲ ਹੁਣੇ ਗੱਲ ਕਰ ਸਥਿਤੀ ਕਪੂਚਾ ਕੀ ਪਾਣੀ ਜਿਹੜਾ ਉਹਦਾ ਲੈਵਲ ਵੀ ਜਿਹੜਾ ਹੈਗਾ ਆਈ ਥਿੰਕ 1 ਫੁੱਟ ਤੋਂ نیچے ਜਿਹੜਾ ਥੱਲੇ ਹੋ ਗਿਆ ਲਗਾਤਾਰ ਪਾਣੀ ਜਿਹੜਾ ਥੱਲੇ ਨੂੰ ਹੋ ਰਿਹਾ ਹੈਗਾ ਕਿਉਂਕਿ ਬਾਰਸ਼ਾਂ ਬੰਦ ਹੋ ਚੁੱਕੀਆਂ ਸੀ ਟ੍ਰੇਨਰ ਦੇ ਸਿਖਾਉਂ ਟੈਂਟ ਹੋਇਆ ਸੀ ਕਿ ਮੁੰਡਾ ਪੇਲਾ ਤੱਕ ਮੌਕੇ ਤੇ ਆ ਕੇ ਪ੍ਰਸ਼ਾਸਨ ਪੰਪਾ ਭਾਰੂ ਕਰਦਾ ਉਹ ਕੰਮ ਕੀਆ ਅ ਦੇਖੋ ਬਿਲਕੁਲ ਪ੍ਰਸ਼ਾਸਨ ਨੇ ਸਾਰੀ ਕਾਰਵਾਈ ਜਿਹੜੀ ਆ ਸਮੇਂ ਰਹਿੰਦੇ ਮੁਕੰਮਲ ਕੀਤੀ ਆ ਪਰ ਲੇਕਿਨ ਜਦੋਂ بارش ਤੇਜ਼ ਆ ਜਾਏ بارش ਜ਼ਿਆਦਾ ਆ ਜਾਏ ਕਿਉਂਕਿ بارش ਕੇ ਲਈ ਪੰਜਾਬ ਦੀ ਨਹੀਂ ਹੈਗੀ ਇਹ ਜ਼ਿਆਦਾ ਹਿਮਾਚਲ ਦੀਆ ਜੰਮੂ ਕਸ਼ਮੀਰ ਦੀਆ ਉਦੋਂ ਉਥੋਂ ਪਾਣੀ ਜਦੋਂ ਜ਼ਿਆਦਾ ਆਇਆਗਾ ਉਹ ਪਾਣੀ ਦੇ ਕਾਰਨ ਜਿਹੜੇ ਫਲਡ ਦੀ ਸਿਚੁਏਸ਼ਨ ਬਣੀ ਹੈਗੀ ਆਦਰਵਾਇਜ਼ ਜਿਹੜਾ ਹੈਗਾ ਨਾਰਮਲ ਕੋਰਸ ਦੇ ਵਿੱਚ ਗਮ ਹੀ ਪੈਣਾ ਸੀ ਉਹਦੇ ਪ੍ਰਬੰਧ ਮੁਕੰਮਲ ਨਹੀਂ ਜਦੋਂ ਉਹਨੇ ਕੁਦਰਤ ਦੇ ਅੱਗੇ ਕੋਈ ਜ਼ੋਰ ਨਹੀਂ ਪਰਮਾਤਮਾ ਦੇ ਅੱਗੇ ਕੋਈ ਜ਼ੋਰ ਨਹੀਂ ਉਥੋਂ ਤੱਕ ਨਹੀਂ ਜਾ ਸਕਦਾ ਕਿ ਤੁਸੀਂ ਇੰਨਾ ਕੁ ਪਾਣੀ ਪਾਓ ਇੰਨਾ ਪਾਓ ਤਾਂ ਹੁਣ ਉਹਨਾਂ ਦੀ ਕੁਦਰਤ ਦਾ ਨਿਜ਼ਮਾ ਜਿਹੜਾ ਉਸ ਹੱਬ ਨਾਲ ਹੋਣਾਗਾ ਪਰ ਫਿਰ ਵੀ ਮੈਂ ਬੜੇ ਯਕੀਨ ਨਾਲ ਕਹਿੰਦਾਗਾ ਕਿ ਸੰਗਰੂਰ ਜਿਹੜਾ ਉਹ ਬਿਲਕੁਲ ਸੇਫ ਆ ਬਿਲਕੁਲ ਜਿਹੜੇ ਪ੍ਰਬੰਧ ਮੁਕੰਮਲ ਲੱਗੇ ਪੂਰੀਆਂ ਟੀਮਾਂ ਵੀ ਤਾਇਨਾਤ ਤਾਇਨਾਤ ਲੱਗੀਆਂ ਕਿਸੇ ਵੀ ਕਿਸਮ ਦਾ ਐਮਰਜੈਂਸੀ ਹੋਊਗੀ ਉਹਦੇ ਦਾ ਚੰਗੇ ਤਰੀਕੇ ਨਾਲ ਨਿਪਟਾ ਲਿਆ। ਪੰਜਾਬ ਦੇ ਚ ਡਰੇਨੇਜ ਸਫਾਈ ਦਾ ਕੋ ਟੈਂਡਰ ਨਹੀਂ ਸੀ ਉਹ ਹੈ ਜਿਹੜੇ ਕਰਕੇ ਐਡਾ ਨੁਕਸਾਨ ਆ ਬਹੁਤੀਆਂ ਬਹੁਤ ਦੇਖਣ ਨੂੰ ਮਿਲੀਆਂ ਨੇ ਮੈਂ ਦੱਸ ਰਿਹਾ 3 ਕਰੋੜ 73 ਲੱਖ ਰੁਪਇਆ ਜਿਹੜਾ ਉਹ ਟੈਂਡਰ ਹੋਏ ਸੀਗੇ ਕੰਮ ਮੁਕੰਮਲ ਹੋਏ ਸੀ ਬੂਟੀ ਜਿਹੜੀ ਆ ਬੜੀ ਤੇਜ਼ੀ ਨਾਲ ਪੈਦਾ ਹੋ ਜਾਂਦੀ ਹੈਗੀ ਜੂਨ ਤੱਕ ਉਹ ਕੰਮ ਮੁਕੰਮਲ ਹੋ ਚੁੱਕੇ ਸੀਗੇ ਇਹ ਬੂਟੀ ਪਿੱਛੋਂ ਕੀ ਹੁੰਦਾ ਜਦੋਂ ਤੇਜ਼ੀ ਨਾਲ ਪਾਣੀ ਆਇਆ ਪਿੱਛੋਂ ਕਿਤੇ ਥੋੜੀ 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 ਇਕੱਠੀ ਹੁੰਦੀ ਆ ਕੇ ਜਿੱਥੇ ਜ਼ਿਆਦਾ ਪ੍ਰੈਸ਼ਰ ਬਣਦਾਗਾ ਉੱਥੇ ਆ ਕੇ ਉਹ ਬੂਟੀ ਜਿਹੜੀ ਆ ਫਸ ਜਾਂਦੀ ਆ ਪਰ ਲੇਕਿਨ ਟੀਮਾਂ ਲੱਗੀਆਂ ਨੇ ਜੀਸੀਬੀ ਮਸ਼ੀਨਾਂ ਲੱਗੀਆਂ ਨੇ ਲਗਾਤਾਰ ਬੂਟੀ ਜਿਹੜੇ ਕੱਢੇ ਜਾ ਰਹੇ ਆ ਪਾਣੀ ਜਿਹੜਾ ਫਰਦਰ ਫਲੋ ਹੋ ਰਿਹਾ ਹੈ ਜਾਦਾ ਰੇ ਲਖਾਂ ਦੇ ਵਿੱਚ ਨਹੀਂ ਜਾਂਦੀ ਹੈ ਜੀ ਲੇਕਿਨ ਸਰ ਸ਼ਹਿਰਾਂ ਦੀ ਜਿਹੜੀ ਪਾਣੀ ਦੀ ਨਿਕਾਸੀ ਹੈ ਜਿਆਦਾਤਰ ਸਰ ਸੀਵਰੇਜ ਲਾਈਨਾਂ ਵਿੱਚ ਹੀ ਜਾਂਦੀ ਹੈ ਲੇਕਿਨ ਸਬ 26 ਦਿਨਾਂ ਤੋਂ ਸੀਵਲ ਕਰਮਚਾਰੀ ਹੜਤਾਲ ਤੇ ਨੇ ਤੇ ਸੀਵਰੇ ਬਿਲਕੁਲ ਉਹਨਾਂ ਨੇ ਮੀਂਹ ਲਗਾਤਾਰ ਹੋਇਆ ਉਹਨਾਂ ਨੂੰ ਕਿਹਾ ਐਮਰਜੈਂਸੀ ਸੇਵਾਵਾਂ ਮਹਾਲ ਕੀਤੀਆਂ ਉਹਨਾਂ ਨੇ ਕਿਉਂਕਿ ਇਸ ਤਰ੍ਹਾਂ ਦੀ ਪੋਜੀਸ਼ਨ ਹੈ ਨਹੀਂ ਠੀਕ ਆ ਸੰਗਰੂਰ ਚ ਮੈਂ ਖੁਦ ਆ ਕੇ ਆਇਆਗਾ ਪਾਣੀ ਦੀ ਕੁਸਵਤ ਹੈ ਸੰਗਰੂਰ ਜਿੱਦੇ ਮੀਂਹ ਪੈ ਸਾਰਾ ਡੁੱਬਿਆ ਹੈ ਸੰਗਰੂਰ ਦੇਖੋ ਜਦੋਂ ਮੀਂਹ ਪੈਂਦਾ ਨਾ ਜਦੋਂ ਮੀਂਹ ਪੈਂਦਾਗਾ ਮੀਂਹ ਫੈਟ ਤੋਂ ਬਾਅਦ 24 ਘੰਟਿਆਂ ਚ ਇਹ ਨਹੀਂ ਹੈਗਾ ਕਿ ਪਾਣੀ ਹੋ ਜੂ ਤਾਂ ਸਮਾਂ ਲੱਗਦਾ ਇਹ ਤੁਸੀਂ ਯੂਐਸਏ ਵੀ ਚਲੇ ਜਾਓਗੇ ਇੰਗਲੈਂਡ ਵੀ ਚਲੇ ਜਾਓਗੇ ਤੋ ਤਾਂ ਬਾਰਸ਼ ਦਾ ਲੈਵਲ ਆ ਜਾਂਦਾਗਾ ਉਹਦੇ ਲਈ ਵੀ 4-5 ਘੰਟੇ 10 ਘੰਟੇ ਮੈਂ ਯੂਐਸਏ ਆਪਣੇ ਕਿਹਾ ਮੇਰੀ ਗਰਲਸਟੇਟ ਤੋਂ ਬਾਅਦ ਸ਼ੁੰਦੀ ਆ ਤਾਂ ਉੱਥੇ ਉਹਦੇ ਵੀ ਪਾਣੀ ਨਿਕਲਣ ਨੂੰ ਟਾਈਮ ਲੱਗਦਾਗਾ ਸੋ ਉਹਨਾਂ ਨੂੰ ਟਾਈਮ ਤਾਂ ਜ਼ਰੂਰ ਲੱਗਦਾਗਾ ਜਿੱਦਾਂ ਚਾਹੀਦਾਗਾ ਅੱਜ ਸਾਰਾ ਅੱਜ ਸੋਨ ਕੋਲ ਪਾਣੀ ਵੀ ਨਿਕਲਦਾ ਹੈ ਜੀ ਅੱਛੇ 24 ਘੰਟੇ ਪਾਣੀ ਜੇ 24 ਘੰਟੇ ਨਹੀਂ ਜੇ ਜਦੋਂ 24 ਘਟੇ ਨਹੀਂ ਪਈ ਜਾਂਦਾਗਾ 48 ਘੰਟੇ ਦਿਖਾਉਂਦੇ ਦੇਖੀ ਜਾਂਦੇ ਮੇਰੀ 3 ਦਿਨ ਪਾਣ ਬਾਦ ਤੁਸੀਂ ਆਪ ਸੁਝਾਇਆ ਚਿਕਨਾ ਲੱਗ ਰਿਹਾ ਯਾਰ ਆਪਾਂ ਆਪ ਸੁਝਾਇਆ ਗੱਲ ਕਰਦੇ ਹਾਂਗੇ ਬੜਾ ਸੀਰੀਅਸ ਬਾਦ ਪਲੀਜ਼ ਬੜਾ ਸੀਰੀਅਸ ਇਸ਼ੂ ਆਗਾ ਸੋ ਜਿੱਥੇ ਵੀ ਕਿਤੇ ਪ੍ਰੋਬਲਮ ਆ ਰਹੀ ਆ ਓ ਡੀਸੀ ਸਾਹਿਬ ਬਿਲਕੁਲ ਇਹਨਾਂ ਨੇ ਹਜੇ ਦੋ ਦਿਨ ਹੋਏ ਨੇ ਜੁਆਇਨ ਕੀਤਾਗਾ ਤੁਰੰਤ ਕਾਰਵਾਈ ਦੇ ਆਦੇਸ਼ ਦਿੱਤੇ ਨੇ ਜਿੱਥੇ ਵੀ ਕਿਤੇ ਆ ਗਈ ਚਾਹ ਕਿਤੇ ਹੜਤਾਲ ਕਰਕੇ ਆ ਗਈ ਜਾਂ ਹੋਰ ਆ ਗਈ ਉਹਨੂੰ ਤੁਰੰਤ ਰੇਠੋ ਕੋਈ ਆਪਾਂ ਸਾਰੇ ਨਾਗਰਿਕਾਂ ਦੀ ਸਖਿਆ ਜੋ ਆਈਪੀਐਸ ਦੇ ਕੁੜੀ ਤੇ ਉਹ ਪਿਛੇ ਟ੍ਰੇਨ ਐਕਸੀਡੈਂਟ ਆ ਮਾਹੂਨ ਕਿਹਾ ਜਿਉਂਗਾ ਨੇ ਠੰਡ ਨਹੀਂ ਆਏ ਠੰਡ ਹੈ ਉਹ ਥੋੜੀ ਜੀ ਬੇਲਬੂਟੀ ਜੀ ਕੱਟ ਗਈ ਉਹ ਫੇਰ ਉਹ ਜੁੜੀ ਬੇਲਬੂਟੀ ਉਹ ਅਸਲ ਵਿੱਚ ਮੈਂ ਉਹੀ ਤੁਹਾਨੂੰ ਆਨਸਰ ਦੇ ਰਿਹਾਗਾ ਕਿ ਬੇਲਬੂਟੀ ਹੋਈ ਨਹੀਂ ਹੈਗੀ ਉਹ ਪਿੱਛੋਂ ਜੋ ਥੋੜੀ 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 ਕਿਤੇ ਥੋੜੀ ਰਹਿ ਗਈ ਕਿਤੇ ਪੈਦਾ ਹੋ ਗਈ ਜਾਂ ਕੱਢਣ ਵੇਲੇ ਕਿਸੇ ਨੇ ਕੱਢ ਕੇ ਸਾਈਡ ਤੇ ਰੱਖੀ ਅਗਲੇ ਚੱਕ ਕੇ ਬਚੜਤੀ ਉਹ ਦੁਬਾਰਾ ਇਕੱਠੀ ਹੋ ਜਾਂਦੀ ਹੈ ਉਹਨੂੰ ਪ੍ਰੋਬਲਮ ਇਸ ਤਰ੍ਹਾਂ